ਹਿੰਦੁਸਤਾਨ ਦੇ ਇੱਕ ਐਸੇ ਪਿੰਡ 'ਚ ਆ ਚੁੱਕੇ ਹਾਂ ਜਿਹੜਾ ਸਿਰਫ ਇੱਕੋ ਹੀ ਆ। ਪਿੰਡ ਤਾਂ ਹਜ਼ਾਰਾਂ ਨੇ, ਪਰ ਇੱਥੇ ਸਾਰੇ ਹੀ ਘਰ ਕੱਚੇ ਆ। ਕੋਈ ਚੁਬਾਰਾ ਵੀ ਨਹੀਂ ਪਾ ਸਕਦਾ, ਕੋਈ ਮੀਟ ਸ਼ਰਾਬ ਵੀ ਨਹੀਂ ਖਾ ਸਕਦਾ ਤੇ ਕਿਸੇ ਦੇ ਨਾਂ ਕੋਈ ਜ਼ਮੀਨ ਜਾਇਦਾਦ ਵੀ ਨਹੀਂ। ਸਾਰੀ ਇਸ ਦੇਵਤੇ ਦੇ ਨਾਂ ਤੇ, ਉਹਦਾ ਨਾਂ ਹੈਗਾ ਦੇਵ ਨਾਰਾਇਣ ਦੇਵਤੇ ਦੇ ਨਾਂ ਦੇ ਉੱਤੇ ਜ਼ਮੀਨ ਆ। ਦੇਵਮਾਲੀ ਪਿੰਡ 'ਚ ਪਹੁੰਚੇ ਹੋਏ ਆ, ਸਾਰੇ ਘਰ ਕੱਚੇ ਨੇ। ਜੇ ਕੋਈ ਘਰ ਆਹ ਛੱਡ ਕੇ ਕਿਸੇ ਨੇ ਨਵਾਂ ਵੀ ਪਾਉਣਾ ਵਾ ਤਾਂ ਉਹ ਵੀ ਕੱਚਾ ਹੀ ਪਾਉਂਦਾ। ਸਾਰਾ ਪਿੰਡ ਕੱਚਾ ਹੀ ਆ, ਕਦੇ ਥਾਣੇ ਕਚਹਿਰੀ ਨਹੀਂ ਗਏ, ਕਦੇ ਕੋਈ ਕਤਲ ਨਹੀਂ ਹੋਇਆ। ਦੇਵਮਾਲੀ ਪਿੰਡ ਆ Beawar ਜ਼ਿਲ੍ਹੇ ਦੇ ਵਿੱਚ, ਰਾਜਸਥਾਨ ਦੇ ਵਿੱਚ। ਅੱਜ ਆਪਾਂ ਉਸ ਥਾਂ ਦੇ ਉੱਤੇ ਘੁੰਮ ਰਹੇ ਹਾਂ, ਉਸ ਪਿੰਡ ਦੇ ਵਿੱਚ। ਤਾਂ ਜ਼ਿਆਦਾਤਰ ਸਮਾਜ ਇੱਥੇ ਗੁੱਜਰ ਸਮਾਜ ਰਹਿੰਦਾ ਵਾ, ਹਿੰਦੂ ਗੁੱਜਰ ਸਮਾਜ। ਮੱਝਾਂ ਗਾਵਾਂ ਰੱਖਦੇ ਆ, ਖੇਤੀ ਕਰਦੇ ਆ, ਜਵਾਰ ਵਗੈਰਾ ਹੁੰਦੀ ਆ, ਕਣਕ ਹੋ ਜਾਂਦੀ ਆ। ਇਹ ਮੇਨ ਇੱਥੋਂ ਦੀਆਂ ਫਸਲਾਂ ਨੇ। ਬਾਰਿਸ਼ ਵੀ ਹੋ ਜਾਂਦੀ ਹੈ, ਬਾਰਿਸ਼ ਤਾਂ ਖੈਰ ਅੱਜ ਸ਼ੂਟ ਕਰਨਾ ਸੀ ਇੱਥੇ, ਅੱਜ ਵੀ ਹੋ ਰਹੀ ਆ। ਆਪਾਂ ਉਹਨਾਂ ਗਲੀਆਂ ਦੇ ਵਿੱਚ ਘੁੰਮ ਰਹੇ ਆ ਤੇ ਆਹ ਦੇਖੋ, ਸਾਰੇ ਘਰ ਕੱਚੇ ਹੀ ਨਜ਼ਰ ਆਉਣਗੇ ਤੁਹਾਨੂੰ। ਆਹ ਦੇਖ ਸਕਦੇ ਹੋ, ਆਹ ਸਾਰੀਆਂ ਕੰਧਾਂ ਕੱਚੀਆਂ ਹੀ ਆ ਤੇ ਸਾਰੇ ਮਤਲਬ ਕੋਈ ਅਮੀਰ ਆ, ਗਰੀਬ ਆ, ਸਭ ਦੇ ਘਰ ਇੱਕ ਸਮਾਨ ਹੀ ਨੇ। ਤਾਂ ਕਰਕੇ ਦਿਖਾ ਦਿਓ, ਸਭ ਦੇ ਘਰ ਇੱਕੋ ਸਮਾਨ ਹੀ ਤੁਹਾਨੂੰ ਨਜ਼ਰ ਆਉਣਗੇ।